ਸਵਾਗਤ ਦੋਸਤੋ ਇੱਕ ਹੋਰ ਨਵੀਂ ਕਹਾਣੀ ਵਿੱਚ। ਦੋਸਤੋ, ਇਹ ਕਹਾਣੀ ਉੱਤਰ ਪ੍ਰਦੇਸ਼ ਦੇ ਜ਼ਿਲ੍ਹੇ ਅਲੀਗੜ੍ਹ ਦੀ ਹੈ। ਉੱਥੋਂ ਦਾ ਰਹਿਣ ਵਾਲਾ ਜਤਿੰਦਰ ਕੁਮਾਰ ਬਹੁਤ ਹੀ ਸਿੱਧਾ ਸਾਦਾ ਤੇ ਮਿਹਨਤੀ ਆਦਮੀ ਸੀ। ਉਹ ਆਪਣੇ ਪਰਿਵਾਰ ਦੇ ਲਈ ਜਾਨ ਛਿੜਕਦਾ ਸੀ। ਦਰਅਸਲ ਜਤਿੰਦਰ ਕੁਮਾਰ ਬੰਗਲੌਰ ਵਿੱਚ ਰਹਿ ਕੇ ਨੌਕਰੀ ਕਰਦਾ ਸੀ, ਤਾਂ ਜੋ ਉਸ ਦੀ ਬੇਟੀ ਦੀ ਦੇਖਭਾਲ ਵਧੀਆ ਹੋ ਸਕੇ ਤੇ ਉਸ ਦਾ ਵਿਆਹ ਇੱਕ ਵਧੀਆ ਘਰ ਵਿੱਚ ਕਰ ਸਕੇ। ਜਤਿੰਦਰ ਦੀ ਬੇਟੀ ਆਪਣੀ ਮਾਂ ਦੇ ਨਾਲ ਪਿੰਡ ਵਿੱਚ ਹੀ ਰਹਿੰਦੀ ਸੀ। ਜਦੋਂ ਉਹ 12ਵੀਂ ਕਲਾਸ ਪਾਸ ਕਰ ਲੈਂਦੀ ਹੈ ਤਾਂ ਫਿਰ ਉਹ ਸਕੂਲ ਜਾਣਾ ਬੰਦ ਕਰ ਦਿੰਦੀ ਹੈ ਤੇ ਆਪਣੀ ਮਾਂ ਦੇ ਨਾਲ ਘਰ ਦੇ ਕੰਮਾਂ ਕਾਰਾਂ ਵਿੱਚ ਹੱਥ ਵਟਾਉਣ ਲੱਗਦੀ ਹੈ। ਜਤਿੰਦਰ ਦੀ ਬੇਟੀ ਦਾ ਨਾਂ ਸ਼ਿਵਾਨੀ ਹੈ। ਉਹ ਬਹੁਤ ਹੀ ਸਿੱਧੀ ਸਾਦੀ ਤੇ ਸਾਊ ਕੁੜੀ ਸੀ। ਉਹ ਆਪਣੇ ਮਾਤਾ-ਪਿਤਾ ਦੀ ਇਕਲੌਤੀ ਧੀ ਸੀ, ਇਸ ਲਈ ਉਸ ਦੇ ਮਾਤਾ-ਪਿਤਾ ਨੇ ਉਸ ਨੂੰ ਬਹੁਤ ਹੀ ਲਾਡ ਪਿਆਰ ਨਾਲ ਪਾਲਿਆ ਸੀ। ਸ਼ਿਵਾਨੀ ਦੀ ਮਾਂ ਦਾ ਨਾਂ ਸੀਮਾ ਹੈ ਤੇ ਉਸ ਦੀ ਉਮਰ 40 ਸਾਲ ਦੇ ਕਰੀਬ ਸੀ। ਸੀਮਾ ਆਪਣੀ ਬੇਟੀ ਦੇ ਨਾਲ ਘਰ ਵਿੱਚ ਇਕੱਲੀ ਰਹਿੰਦੀ ਸੀ ਤੇ ਉਸ ਦਾ ਪਤੀ ਬੰਗਲੌਰ ਵਿੱਚ ਕੰਮ ਕਰਦਾ ਸੀ। ਘਰ ਦੀ ਸਾਰੀ ਜ਼ਿੰਮੇਵਾਰੀ ਜਤਿੰਦਰ ਤੇ ਜਾਣ ਤੋਂ ਬਾਅਦ ਸੀਮਾ ਤੇ ਆ ਜਾਂਦੀ ਹੈ। ਪਰ ਕਦੇ ਵੀ ਕਿਸੇ ਨੇ ਇਹ ਨਹੀਂ ਸੋਚਿਆ ਸੀ ਕਿ ਸਿੱਧੀ ਸਾਦੀ ਦਿਸਣ ਵਾਲੀ ਸੀਮਾ ਇੱਕ ਦਿਨ ਕੁਝ ਅਜਿਹਾ ਕਰ ਦੇਵੇਗੀ, ਜਿਸ ਦੇ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਸੀ। ਫਿਰ ਸਮਾਂ ਬੀਤਣ ਤੇ ਸ਼ਿਵਾਨੀ ਦਾ ਪਿਤਾ ਜਤਿੰਦਰ ਉਸ ਦਾ ਵਿਆਹ ਕਰਨ ਦੇ ਲਈ ਇੱਕ ਮੁੰਡਾ ਦੇਖਦਾ ਹੈ। ਉਸ ਮੁੰਡੇ ਦਾ ਨਾਮ ਰਾਹੁਲ ਸੀ। ਉਹ ਅਲੀਗੜ੍ਹ ਦਾ ਹੀ ਰਹਿਣ ਵਾਲਾ ਸੀ। ਰਾਹੁਲ ਦੇਖਣ ਵਿੱਚ ਬਹੁਤ ਹੀ ਸੋਹਣਾ ਤੇ ਸਮਝਦਾਰ ਮੁੰਡਾ ਸੀ। ਇਹ ਰਿਸ਼ਤਾ ਕਿਸੇ ਜਾਣ ਪਹਿਚਾਣ ਵਾਲੇ ਦੇ ਰਾਹੀਂ ਹੁੰਦਾ ਹੈ ਤੇ ਜਦੋਂ ਸ਼ਿਵਾਨੀ ਦਾ ਪਿਤਾ ਤੇ ਉਸ ਦੀ ਮਾਂ ਉਸ ਮੁੰਡੇ ਨੂੰ ਦੇਖਦੇ ਹਨ ਤਾਂ ਉਹਨਾਂ ਨੂੰ ਉਹ ਮੁੰਡਾ ਪਸੰਦ ਆ ਜਾਂਦਾ ਹੈ। ਫਿਰ ਸ਼ਿਵਾਨੀ ਤੇ ਰਾਹੁਲ ਦੀ ਮੰਗਣੀ ਕਰ ਦਿੱਤੀ ਜਾਂਦੀ ਹੈ ਤੇ ਥੋੜ੍ਹੇ ਸਮੇਂ ਬਾਅਦ ਹੀ ਉਹਨਾਂ ਦੇ ਵਿਆਹ ਦੀ ਤਰੀਕ ਵੀ ਪੱਕੀ ਕਰ ਦਿੱਤੀ ਜਾਂਦੀ ਹੈ। ਜਤਿੰਦਰ ਆਪਣੀ ਬੇਟੀ ਦੇ ਵਿਆਹ ਲਈ 5 ਲੱਖ ਦੇ ਗਹਿਣੇ ਤੇ 3.5 ਲੱਖ ਰੁਪਇਆ ਵਿਆਹ ਦੇ ਖਰਚੇ ਲਈ ਘਰ ਰੱਖ ਲੈਂਦਾ ਹੈ। ਫਿਰ ਜਿਵੇਂ-ਜਿਵੇਂ ਵਿਆਹ ਦਾ ਦਿਨ ਨੇੜੇ ਆਉਂਦਾ ਹੈ ਤਾਂ ਘਰ ਵਿੱਚ ਖੁਸ਼ੀ ਦਾ ਮਾਹੌਲ ਬਣ ਜਾਂਦਾ ਹੈ ਤੇ ਰਿਸ਼ਤੇਦਾਰਾਂ ਦਾ ਆਉਣਾ ਜਾਣਾ ਵੀ ਸ਼ੁਰੂ ਹੋ ਜਾਂਦਾ ਹੈ। ਜਤਿੰਦਰ ਵੀ ਆਪਣੀ ਬੇਟੀ ਦੇ ਵਿਆਹ ਤੋਂ 15 ਦਿਨ ਪਹਿਲਾਂ ਹੀ ਘਰ ਆ ਜਾਂਦਾ ਹੈ।
ਘਰ ਵਿੱਚ ਸ਼ਿਵਾਨੀ ਦੀ ਹਲਦੀ ਦੀ ਰਸਮ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ, ਪਰ ਸ਼ਿਵਾਨੀ ਦੀ ਮਾਂ ਸੀਮਾ ਦੇ ਦਿਮਾਗ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਦਰਅਸਲ ਜਦੋਂ ਸ਼ਿਵਾਨੀ ਦੀ ਮੰਗਣੀ ਹੁੰਦੀ ਹੈ ਤਾਂ ਸੀਮਾ ਰਾਹੁਲ ਨੂੰ ਇੱਕ ਮੋਬਾਈਲ ਗਿਫਟ ਕਰਦੀ ਹੈ ਤੇ ਫਿਰ ਮੰਗਣੀ ਤੋਂ ਬਾਅਦ ਸ਼ਿਵਾਨੀ ਦੀ ਮਾਂ ਰਾਹੁਲ ਨਾਲ ਫੋਨ ਤੇ ਗੱਲਾਂ ਕਰਨ ਲੱਗਦੀ ਹੈ। ਸ਼ਿਵਾਨੀ ਨੂੰ ਇਸ ਗੱਲ ਦਾ ਬੁਰਾ ਨਹੀਂ ਲੱਗਦਾ ਹੈ। ਉਹ ਸੋਚਦੀ ਹੈ ਕਿ ਮੇਰੀ ਹੁਣ ਮੰਗਣੀ ਹੋ ਗਈ ਹੈ, ਇਸ ਕਰਕੇ ਰਾਹੁਲ ਮੇਰੀ ਮਾਂ ਨਾਲ ਹਾਸਾ ਮਜ਼ਾਕ ਕਰਦਾ ਰਹਿੰਦਾ ਹੈ। ਫਿਰ ਥੋੜ੍ਹੇ ਸਮੇਂ ਬਾਅਦ ਸੀਮਾ ਰਾਹੁਲ ਨਾਲ ਇਕੱਲੀ ਕਮਰੇ ਵਿੱਚ ਵੀਡੀਓ ਕਾਲ ਕਰਨ ਲੱਗਦੀ ਹੈ। ਦਰਅਸਲ ਸ਼ਿਵਾਨੀ ਦੀ ਮਾਂ ਸੀਮਾ ਨੂੰ ਰਾਹੁਲ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਇਹ ਦੋਵੇਂ ਇੱਕ ਦੂਜੇ ਨੂੰ ਆਪਣਾ ਦਿਲ ਦੇ ਬੈਠਦੇ ਹਨ। ਫਿਰ ਵਿਆਹ ਤੋਂ ਇੱਕ ਦਿਨ ਪਹਿਲਾਂ ਸੀਮਾ ਜਤਿੰਦਰ ਨੂੰ ਕਹਿੰਦੀ ਹੈ ਕਿ ਮੈਨੂੰ ਸ਼ਹਿਰ ਥੋੜ੍ਹਾ ਕੰਮ ਹੈ, ਮੈਂ ਜਾ ਕੇ ਆਉਂਦੀ ਹਾਂ। ਤਾਂ ਜਤਿੰਦਰ ਕਹਿੰਦਾ ਹੈ, ਮੈਂ ਵੀ ਤੇਰੇ ਨਾਲ ਜਾਂਦਾ ਹਾਂ, ਪਰ ਸੀਮਾ ਮਨ੍ਹਾ ਕਰ ਦਿੰਦੀ ਹੈ। ਫਿਰ ਕਈ ਘੰਟੇ ਬੀਤ ਜਾਣ ਤੋਂ ਬਾਅਦ ਵੀ ਸੀਮਾ ਘਰ ਵਾਪਸ ਨਹੀਂ ਆਉਂਦੀ ਹੈ। ਜਤਿੰਦਰ ਤੇ ਸ਼ਿਵਾਨੀ ਉਸ ਨੂੰ ਵਾਰ-ਵਾਰ ਫੋਨ ਲਾਉਂਦੇ ਹਨ ਤਾਂ ਉਸ ਦਾ ਫੋਨ ਨਹੀਂ ਲੱਗਦਾ ਹੈ। ਇਸੇ ਤਰ੍ਹਾਂ ਹੀ ਪੂਰੀ ਰਾਤ ਬੀਤ ਜਾਂਦੀ ਹੈ, ਪਰ ਸ਼ਿਵਾਨੀ ਦੀ ਮਾਂ ਦਾ ਕੁਝ ਪਤਾ ਨਹੀਂ ਲੱਗਦਾ ਹੈ। ਤਾਂ ਫਿਰ ਜਤਿੰਦਰ ਰਾਹੁਲ ਦੇ ਘਰ ਫੋਨ ਲਗਾਉਂਦਾ ਹੈ ਤਾਂ ਉਸ ਦੇ ਪਰਿਵਾਰ ਵਾਲੇ ਕਹਿੰਦੇ ਹਨ ਕਿ ਰਾਹੁਲ ਘਰ ਦੇ ਵਿੱਚ ਨਹੀਂ ਹੈ, ਉਸ ਦਾ ਵੀ ਕੁਝ ਪਤਾ ਨਹੀਂ ਲੱਗ ਰਿਹਾ ਹੈ ਤੇ ਫੋਨ ਸਵਿਚ ਆਫ ਆ ਰਿਹਾ ਹੈ। ਜਦੋਂ ਸ਼ਿਵਾਨੀ ਦੀ ਮਾਂ ਤੇ ਰਾਹੁਲ ਦੋਵੇਂ ਜਣੇ ਘਰ ਦੇ ਵਿੱਚੋਂ ਗਾਇਬ ਹੋ ਜਾਂਦੇ ਹਨ ਤਾਂ ਪਰਿਵਾਰ ਵਾਲਿਆਂ ਨੂੰ ਉਹਨਾਂ ਤੇ ਸ਼ੱਕ ਹੋਣ ਲੱਗਦਾ ਹੈ, ਕਿਉਂਕਿ ਸ਼ਿਵਾਨੀ ਦੀ ਮਾਂ ਸ਼ਹਿਰ ਜਾਣ ਤੋਂ ਪਹਿਲਾਂ ਜੋ ਘਰ ਦੇ ਵਿੱਚ 5 ਲੱਖ ਦਾ ਸੋਨਾ ਤੇ ਕੁਝ ਕੈਸ਼ ਪਿਆ ਸੀ, ਉਹ ਵੀ ਆਪਣੇ ਨਾਲ ਲੈ ਜਾਂਦੀ ਹੈ ਤੇ ਸ਼ਹਿਰ ਜਾ ਕੇ ਰਾਹੁਲ ਨੂੰ ਮਿਲਦੀ ਹੈ। ਫਿਰ ਦੋਵੇਂ ਜਣੇ ਪੈਸੇ ਤੇ ਗਹਿਣੇ ਲੈ ਕੇ ਫਰਾਰ ਹੋ ਜਾਂਦੇ ਹਨ। ਉਹ ਦੋਵੇਂ ਕਿੱਥੇ ਗਏ, ਇਸ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਸੀ ਤੇ ਜਦੋਂ ਇਹ ਗੱਲ ਸ਼ਿਵਾਨੀ ਦੇ ਪਿਤਾ ਜਤਿੰਦਰ ਨੂੰ ਪਤਾ ਲੱਗਦੀ ਹੈ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਸ ਦੀ ਪਤਨੀ ਅਜਿਹਾ ਵੀ ਕਰ ਸਕਦੀ ਹੈ। ਫਿਰ ਜਤਿੰਦਰ ਤੁਰੰਤ ਥਾਣੇ ਜਾ ਕੇ ਰਿਪੋਰਟ ਲਿਖਾਉਂਦਾ ਹੈ ਕਿ ਉਸ ਦੀ ਪਤਨੀ ਘਰੋਂ ਪੈਸੇ ਤੇ ਗਹਿਣੇ ਲੈ ਕੇ ਫਰਾਰ ਹੋ ਗਈ ਹੈ। ਫਿਰ ਇੱਕ ਹਫ਼ਤੇ ਦੀ ਕੋਸ਼ਿਸ਼ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਸੀਮਾ ਤੇ ਰਾਹੁਲ ਦੋਵੇਂ ਮਿਲ ਜਾਂਦੇ ਹਨ। ਪਰ ਜਦੋਂ ਪੁਲਿਸ ਵਾਲੇ ਸ਼ਿਵਾਨੀ ਦੀ ਮਾਂ ਤੋਂ ਪੁੱਛਤਾਛ ਕਰਦੇ ਹਨ ਤਾਂ ਉਹ ਮੰਨ ਜਾਂਦੀ ਹੈ ਕਿ ਮੈਂ ਘਰ ਦੇ ਵਿੱਚੋਂ ਗਹਿਣੇ ਤੇ ਪੈਸੇ ਲੈ ਕੇ ਆਈ ਹਾਂ, ਪਰ ਮੈਂ ਹੁਣ ਆਪਣੇ ਪਤੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਹਾਂ ਮੈਂ ਰਾਹੁਲ ਨੂੰ ਪਿਆਰ ਕਰਦੀ ਹਾਂ ਤੇ ਉਸ ਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ। ਅੱਜ ਤੋਂ ਬਾਅਦ ਮੇਰਾ ਆਪਣੀ ਬੇਟੀ ਤੇ ਪਤੀ ਦੇ ਨਾਲ ਕੋਈ ਵੀ ਰਿਸ਼ਤਾ ਨਹੀਂ ਹੈ। ਮੈਂ ਇਹਨਾਂ ਨੂੰ ਭੁੱਲਣਾ ਚਾਹੁੰਦੀ ਹਾਂ ਤੇ ਅੱਗੇ ਦੀ ਜ਼ਿੰਦਗੀ ਰਾਹੁਲ ਦੇ ਨਾਲ ਹੀ ਗੁਜ਼ਾਰਨਾ ਚਾਹੁੰਦੀ ਹਾਂ। ਜਦੋਂ ਇਹ ਗੱਲ ਸ਼ਿਵਾਨੀ ਨੂੰ ਪਤਾ ਲੱਗਦੀ ਹੈ ਤਾਂ ਉਸ ਦੇ ਤਾਂ ਹੋਸ਼ ਹੀ ਉੱਡ ਜਾਂਦੇ ਹਨ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜਿਸ ਮਾਂ ਨੇ ਉਸ ਨੂੰ ਪਾਲ ਸਾਂਭ ਕੇ ਵੱਡੀ ਕੀਤਾ, ਉਹ ਅੱਜ ਉਸ ਦੇ ਨਾਲ ਅਜਿਹਾ ਵੀ ਕਰ ਸਕਦੀ ਹੈ। ਸ਼ਿਵਾਨੀ ਰੋਂਦੀ ਹੋਈ ਆਪਣੀ ਮਾਂ ਨੂੰ ਕਹਿੰਦੀ ਹੈ, ਮਾਂ, ਜੇਕਰ ਤੁਸੀਂ ਮੇਰੇ ਨਾਲ ਅਜਿਹਾ ਹੀ ਕਰਨਾ ਸੀ ਤਾਂ ਮੇਰੀ ਉਸ ਮੁੰਡੇ ਦੇ ਨਾਲ ਮੰਗਣੀ ਕਿਉਂ ਕਰਾਈ? ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦੀ ਕਿ ਤੂੰ ਉਸ ਮੁੰਡੇ ਨੂੰ ਪਿਆਰ ਕਰਦੀ ਹੈ ਤਾਂ ਮੈਂ ਉਸ ਦੇ ਨਾਲ ਮੰਗਣੀ ਨਹੀਂ ਕਰਨੀ ਸੀ। ਜਤਿੰਦਰ ਇਹ ਸਭ ਦੇਖ ਕੇ ਪੂਰੀ ਤਰ੍ਹਾਂ ਟੁੱਟ ਜਾਂਦਾ ਹੈ, ਕਿਉਂਕਿ ਉਹ ਸ਼ਿਵਾਨੀ ਦੇ ਬਚਪਨ ਤੋਂ ਲੈ ਕੇ ਉਸ ਦੇ ਵਿਆਹ ਦੇ ਲਈ ਪੈਸਾ ਇਕੱਠਾ ਕਰ ਰਿਹਾ ਸੀ। ਉਹ ਚਾਹੁੰਦਾ ਸੀ ਕਿ ਮੈਂ ਆਪਣੀ ਬੇਟੀ ਦਾ ਵਿਆਹ ਧੂਮ-ਧਾਮ ਦੇ ਨਾਲ ਕਰਾਂ, ਪਰ ਜਦੋਂ ਹੁਣ ਵਿਆਹ ਦਾ ਸਮਾਂ ਆਇਆ ਤਾਂ ਉਸ ਦੀ ਪਤਨੀ ਨੇ ਹੀ ਸਭ ਕੁਝ ਬਰਬਾਦ ਕਰ ਦਿੱਤਾ ਸੀ। ਦੋਸਤੋ, ਸ਼ਿਵਾਨੀ ਪੁਲਿਸ ਵਾਲਿਆਂ ਕੋਲੋਂ ਇਹ ਮੰਗ ਕਰ ਰਹੀ ਹੈ ਕਿ ਉਸ ਦੀ ਮਾਂ ਜੋ ਘਰ ਦੇ ਵਿੱਚੋਂ ਸੋਨਾ ਤੇ ਪੈਸੇ ਲੈ ਕੇ ਗਈ ਹੈ, ਉਹ ਸਾਰੇ ਵਾਪਸ ਕਰ ਦੇਵੇ। ਇਸ ਤੋਂ ਬਾਅਦ ਉਹ ਰਾਹੁਲ ਦੇ ਨਾਲ ਰਹਿਣਾ ਚਾਹੁੰਦੀ ਹੈ ਤਾਂ ਰਹਿ ਸਕਦੀ ਹੈ। ਮੇਰਾ ਹੁਣ ਉਸ ਦੇ ਨਾਲ ਕੋਈ ਰਿਸ਼ਤਾ ਨਹੀਂ ਹੈ। ਦੋਸਤੋ, ਇਸ ਦੁਨੀਆ ਵਿੱਚ ਸਭ ਤੋਂ ਪਿਆਰਾ ਰਿਸ਼ਤਾ ਮਾਂ ਧੀ ਦਾ ਹੈ, ਪਰ ਜਦੋਂ ਇੱਕ ਮਾਂ ਹੀ ਆਪਣੀ ਧੀ ਦੇ ਨਾਲ ਕੁਝ ਅਜਿਹਾ ਕਰ ਦੇਵੇ ਤਾਂ ਯਕੀਨ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਇੱਕ ਮਾਂ ਆਪਣੇ ਬੱਚਿਆਂ ਦੀ ਖੁਸ਼ੀ ਦੇ ਲਈ ਆਪਣੀ ਪੂਰੀ ਜ਼ਿੰਦਗੀ ਕੁਰਬਾਨ ਕਰ ਦਿੰਦੀ ਹੈ, ਪਰ ਇਸ ਮਾਂ ਨੇ ਪਿਆਰ ਵਿੱਚ ਅੰਨ੍ਹੀ ਹੋ ਕੇ ਆਪਣੀ ਹੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।